ਸਤਿ ਸ੍ਰੀ ਅਕਾਲ ਦੋਸਤੋ, ਮੈਂ ਮੰਗਲ ਮੱਤਾ। ਸੋ ਦੋਸਤੋ, ਤੁਹਾਨੂੰ ਅੱਜ ਇੱਕ ਕਵਿਤਾ ਦੇ ਰੂਪ 'ਚ ਤੁਹਾਨੂੰ ਗੀਤ ਸੁਣਾ ਰਿਹਾ। ਇਹ ਗੀਤ ਮੈਂ ਦੋ ਹਜ਼ਾਰ ਨੌਂ ਦੇ ਵਿੱਚ ਲਿਖਿਆ ਸੀ ਔਰ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗਾ ਔਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਗੀਤ ਦੇ ਬੋਲ ਹਨ, ਕਹਿੰਦਾ ਲੱਖ ਲਾਹਨਤ ਇਹੋ ਜਿਹੀ ਯਾਰੀ ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ। ਕਹਿੰਦਾ ਉੱਤੋਂ ਉੱਤੋਂ ਰੱਖਣ ਯਾਰੀ, ਉੱਤੋਂ ਉੱਤੋਂ ਰੱਖਣ ਯਾਰੀ ਤੇ ਪਿੱਛੋਂ ਇੱਜ਼ਤ ਨੂੰ ਹੱਥ ਪਾਉਂਦੇ ਨੇ। ਉੱਤੋਂ ਉੱਤੋਂ ਰੱਖਣ ਯਾਰੀ ਤੇ ਪਿੱਛੋਂ ਇੱਜ਼ਤ ਨੂੰ ਹੱਥ ਪਾਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ। ਸੋ ਕਹਿੰਦਾ ਸੀ ਸੱਚੀ ਯਾਰੀ ਉਹਨਾਂ ਦੀ, ਸੀ ਸੱਚੀ ਯਾਰੀ ਉਹਨਾਂ ਦੀ ਤੇ ਉਹਨਾਂ ਮਰਦੇ ਦਮ ਤੱਕ ਨਿਭਾਈ ਹੈ। ਸੀ ਸੱਚੀ ਯਾਰੀ ਉਹਨਾਂ ਦੀ ਤੇ ਉਹਨਾਂ ਮਰਦੇ ਦਮ ਤੱਕ ਨਿਭਾਈ ਹੈ। ਇਹ ਸਭ ਕੁਝ ਲਿਖਦਿਆਂ ਮੈਨੂੰ ਯਾਦ ਕ੍ਰਿਸ਼ਨ ਦੀ ਆਈ ਹੈ। ਸੀ ਸੱਚੀ ਯਾਰੀ ਉਹਨਾਂ ਦੀ ਤੇ ਜਿਹਨਾਂ ਮਰਦੇ ਦਮ ਤੱਕ ਨਿਭਾਈ ਹੈ। ਇਹ ਸਭ ਕੁਝ ਲਿਖਦਿਆਂ ਮੈਨੂੰ ਯਾਦ ਕ੍ਰਿਸ਼ਨ ਦੀ ਆਈ ਹੈ। ਅੱਜ ਕੱਲ੍ਹ ਦੇ ਸੁਦਾਮੇ ਤਾਂ, ਅੱਜ ਕੱਲ੍ਹ ਦੇ ਸੁਦਾਮੇ ਤਾਂ ਹੱਥੀਂ ਵਾਹਣ ਵਹਾਉਂਦੇ ਨੇ। ਅੱਜ ਕੱਲ੍ਹ ਦੇ ਸੁਦਾਮੇ ਤਾਂ ਹੱਥੀਂ ਵਾਹਣ ਵਹਾਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ। ਕਹਿੰਦਾ ਜੋ ਸੁਪਨੇ ਵਿੱਚ ਨਾ ਸੋਚਿਆ ਸੀ ਉਹ ਕਰ ਸਾਡੇ ਹੀ ਯਾਰ ਗਏ। ਜੋ ਸੁਪਨੇ ਵਿੱਚ ਨਾ ਸੋਚਿਆ ਸੀ ਉਹ ਕਰ ਸਾਡੇ ਹੀ ਯਾਰ ਗਏ। ਤੇ ਜਿਨ੍ਹਾਂ ਇਕੱਠਿਆਂ ਖਾਧਾ ਪੀਤਾ ਸੀ, ਜਿਨ੍ਹਾਂ ਇਕੱਠਿਆਂ ਖਾਧਾ ਪੀਤਾ ਸੀ ਤੇ ਉਹ ਪਿੱਠ ਤੇ ਛੁਰਾ ਮਾਰ ਗਏ। ਜੋ ਸੁਪਨੇ ਵਿੱਚ ਨਾ ਸੋਚਿਆ ਸੀ ਉਹ ਕਰ ਸਾਡੇ ਹੀ ਯਾਰ ਗਏ। ਜਿਨ੍ਹਾਂ ਇਕੱਠਿਆਂ ਖਾਧਾ ਪੀਤਾ ਸੀ ਉਹ ਪਿੱਠ ਤੇ ਛੁਰਾ ਮਾਰ ਗਏ। ਇਹੋ ਜਿਹੇ ਬੰਦੇ ਦੁਨੀਆ ਵਿੱਚ, ਇਹੋ ਜਿਹੇ ਬੰਦੇ ਦੁਨੀਆ ਵਿੱਚ ਦੱਸ ਕੀ ਨਾਮ ਕਮਾਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ, ਜੋ ਯਾਰ ਨਾ ਦਗਾ ਕਮਾਉਂਦੇ ਨੇ। ਸੋ ਲਾਸਟ ਲਿਖਿਆ, ਕਹਿੰਦਾ ਅੱਜ ਦੀ ਚੰਦਰੀ ਦੁਨੀਆ ਵਿੱਚ, ਅੱਜ ਦੀ ਚੰਦਰੀ ਦੁਨੀਆ ਵਿੱਚ ਮੈਂ ਕਿਹਨੂੰ ਆਪਣਾ ਸਮਝਾਂਗਾ। ਅੱਜ ਦੀ ਚੰਦਰੀ ਦੁਨੀਆ ਵਿੱਚ ਮੈਂ ਕਿਹਨੂੰ ਆਪਣਾ ਸਮਝਾਂਗਾ। ਹੁੰਦਾ ਰਿਹਾ ਜੇ ਇਦਾਂ ਹੀ ਮੈਂ ਇੱਕ ਨਾ ਇੱਕ ਦਿਨ ਥੰਮ ਜਾਂਗਾ। ਅੱਜ ਦੀ ਚੰਦਰੀ ਦੁਨੀਆ ਵਿੱਚ ਮੈਂ ਕਿਹਨੂੰ ਆਪਣਾ ਸਮਝਾਂਗਾ। ਹੁੰਦਾ ਰਿਹਾ ਜੇ ਇਦਾਂ ਹੀ ਮੈਂ ਇੱਕ ਨਾ ਇੱਕ ਦਿਨ ਥੰਮ ਜਾਂਗਾ। ਕਹਿੰਦਾ ਮੱਤੇ ਵਾਲਿਆ ਮੰਗਲਾ ਓਏ, ਮੰਗਲ ਮੱਤੇ ਓਏ, ਮੱਤੇ ਵਾਲਿਆ ਮੰਗਲਾ ਓਏ, ਅੱਜ ਕੱਲ੍ਹ ਦੇ ਆਸ਼ਿਕ ਤਾਂ ਘਰ ਵਿੱਚ ਯਾਰੀ ਪਾ ਕੇ ਆਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ, ਤੇ ਜੋ ਯਾਰ ਨਾ ਦਗਾ ਕਮਾਉਂਦੇ ਨੇ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ, ਜੋ ਯਾਰ ਨਾ ਦਗਾ ਕਮਾਉਂਦੇ ਨੇ, ਯਾਰ ਨਾ ਦਗਾ ਕਮਾਉਂਦੇ ਨੇ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਮੇਰਾ ਗੀਤ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਔਰ ਬੇਨਤੀ ਆ ਕਿ ਆਪਣੇ ਚੈਨਲ ਮੰਗਲ ਮੱਤਾ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਬਹੁਤ ਬਹੁਤ ਧੰਨਵਾਦ, thank you.